ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੋਰਐਵਰ ਫੈਸ਼ਨ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ। ਮੇਰੇ ਕੋਲ ਨਾ ਵੀਡੀਓ ਤੋਂ ਇੱਕ ਕਮੈਂਟ ਆਇਆ ਸੀ ਕਿ front armhole ਦੀ ਕਟਾਈ ਅਸੀਂ ਕਿੰਨੇ ਇੰਚ ਤੇ ਪਾਣੀ ਹੈ। ਬੈਕ armhole ਦੀ ਕਟਾਈ ਜਿਹੜੀ ਹੈ ਡੇਢ ਇੰਚ ਤੇ ਆ, ਠੀਕ ਹੈ, ਤੇ front armhole ਦੀ ਕਟਾਈ ਅਸੀਂ ਕਿੰਨੇ ਇੰਚ ਤੇ ਪਾਣੀ ਹੈ। ਮੈਂ ਥੋੜ੍ਹਾ ਜਿਹਾ ਡਿਟੇਲ 'ਚ ਤੁਹਾਨੂੰ ਹੋਰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਠੀਕ ਹੈ। ਚਲੋ ਆਓ ਦੇਖਦੇ ਹਾਂ। ਦੇਖੋ, ਤੀਰਾ ਇਹਦਾ ਇਹ ਚੌਦਾਂ ਇੰਚ, ਚੌਦਾਂ ਇੰਚ ਤੀਰਾ। ਅਸੀਂ ਇੱਥੋਂ ਚੌਦਾਂ ਇੰਚ ਰੱਖ ਲਿਆ ਤੀਰਾ, ਠੀਕ ਹੈ। ਚੌਦਾਂ ਇੰਚ ਤੀਰਾ ਇੱਥੋਂ ਰੱਖ ਲਿਆ, ਸੋਰੀ ਸੱਤ ਇੰਚ, ਚੌਦਾਂ ਇੰਚ ਦਾ ਹਾਫ ਲੈਣਾ ਹੈ ਨਾ, ਚੌਦਾਂ ਇੰਚ ਦਾ ਹਾਫ ਲੈਣਾ। ਸੱਤ ਇੰਚ ਤੀਰਾ ਅਸੀਂ ਇੱਧਰੋਂ ਰੱਖ ਲਿਆ। ਜਿਹੜੀ ਆ armhole ਦੀ ਲੈਂਥ ਆ, ਇਹ ਵੀ ਅਸੀਂ ਸੱਤ ਇੰਚ ਰੱਖ ਲਈਏ, ਠੀਕ ਹੈ। ਦੇਖੋ, ਤੀਰਾ ਚੌਦਾਂ ਇੰਚ ਹੈ ਨਾ, ਚੌਦਾਂ ਦਾ ਹਾਫ ਅਸੀਂ ਸੱਤ ਇੰਚ ਰੱਖ ਲਿਆ, ਠੀਕ ਹੈ। ਜਿਹੜੀ armhole ਦੀ ਲੈਂਥ ਹੈ ਉਹ ਵੀ ਅਸੀਂ ਸੱਤ ਇੰਚ ਰੱਖੀ ਹੈ। ਜਿਹੜੀ ਇੱਧਰੋਂ ਅਸੀਂ ਰੱਖਣਾ ਫਰੰਟ front armhole ਦੀ ਜਿਹੜੀ ਅਸੀਂ ਰੱਖਣੀ ਹੈ ਕਟਾਈ, ਉਹ ਵੀ ਅਸੀਂ ਇੱਧਰੋਂ ਸੱਤ ਇੰਚ ਤੇ ਨਿਸ਼ਾਨੀ ਲਾ ਲੈਣੀ ਹੈ ਇੱਦਾਂ, ਠੀਕ ਹੈ। ਜਿਹੜੀ ਆਹ ਨਿਸ਼ਾਨੀ ਲੱਗੇਗੀ ਇਹ ਤੁਹਾਨੂੰ ਪਤਾ ਹੀ ਹੈ, ਇਹ ਸਾਡੀ ਛਾਤੀ ਦੀ ਨਿਸ਼ਾਨੀ ਲੱਗੇਗੀ, ਹੈ ਨਾ। ਹੁਣ ਅਸੀਂ ਗੱਲ ਕਰਦੇ ਹਾਂ ਕਿ front armhole ਦੀ ਕਟਾਈ ਅਸੀਂ ਕਿੰਨੇ ਇੰਚ ਤੇ ਪਾਣੀ ਹੈ। front armhole ਦੀ ਕਟਾਈ ਵੀ ਡੇਢ ਇੰਚ ਤੇ ਹੀ ਪਏਗੀ, ਠੀਕ ਹੈ, ਤੇ ਬੈਕ armhole ਦੀ ਕਟਾਈ ਵੀ ਡੇਢ ਇੰਚ ਤੇ ਹੀ ਪੈਣੀ ਹੈ। ਫਰਕ ਸਿਰਫ ਇੰਨਾ ਹੈ ਕਿ ਆਹ ਜਿਹੜੀ ਨਿਸ਼ਾਨੀ ਹੈ ਨਾ, ਇਹ ਵਾਲੀ ਜਿਹੜੀ ਨਿਸ਼ਾਨੀ ਹੈ, ਦੇਖੋ ਇਹ ਅਸੀਂ ਅੱਧਾ ਇੰਚ ਪੌਣਾ ਇੰਚ ਅੰਦਰ ਨੂੰ ਕਰਨੀ ਹੈ ਇੱਦਾਂ, ਠੀਕ ਹੈ। ਜਿਹੜੇ ਤੁਸੀਂ ਨਵੇਂ ਸਿੱਖਦੇ ਪਏ ਹੋ ਹਜੇ, ਹੈ ਨਾ, ਉਹ ਤੁਸੀਂ ਅੱਧਾ ਇੰਚ ਹੀ ਰੱਖਿਓ, ਠੀਕ ਹੈ। ਪੌਣਾ ਇੰਚ ਵੀ ਅਸੀਂ ਰੱਖ ਸਕਦੇ ਹਾਂ, ਪਰ ਇਹ ਵੇ ਕਿ ਚਲੋ ਥੋੜ੍ਹਾ ਅਸੀਂ ਘੱਟ ਰੱਖਦੇ ਹਾਂ ਅਤੇ ਫਿਰ ਥੋੜ੍ਹੀ ਖਿੱਚ ਨਹੀਂ ਆਉਂਦੀ, ਉਹਦਾ ਪੌਣਾ ਇੰਚ ਵੀ ਚੱਲ ਜਾਏਗਾ ਤੁਸੀਂ, ਠੀਕ ਹੈ। ਦੇਖੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੀਰਾ ਚੌਦਾਂ ਇੰਚ, ਚੌਦਾਂ ਦਾ ਹਾਫ ਅਸੀਂ ਸੱਤ ਇੰਚ ਤੀਰਾ ਲਿਆ। armhole ਦੀ ਜਿਹੜੀ ਲੈਂਥ ਹੈ ਉਹ ਵੀ ਅਸੀਂ ਸੱਤ ਇੰਚ ਲਈ ਹੈ, ਤੇ ਜਿਹੜਾ ਫਰੰਟ ਹੈ ਉਹ ਵੀ ਅਸੀਂ ਇੱਧਰੋਂ ਸੱਤ ਇੰਚ ਲਿਆ। ਸਿਰਫ ਅਸੀਂ ਪੌਣਾ ਇੰਚ ਇਹ ਜਿਹੜੀ ਨਿਸ਼ਾਨੀ ਹੈ ਨਾ, ਇਹ ਅਸੀਂ ਅੰਦਰ ਨੂੰ ਰੱਖਣੀ ਹੈ। ਅੰਦਰ ਨੂੰ ਰੱਖ ਕੇ ਇਹ ਜਿਹੜੇ ਇੱਥੇ ਰੱਖ ਕੇ ਨਿਸ਼ਾਨੀ, ਇੱਥੇ ਅਸੀਂ ਇੱਦਾਂ ਸਿੱਧੀ ਨਿਸ਼ਾਨੀ ਲਗਾ ਦੇਣੀ ਹੈ, ਠੀਕ ਹੈ। ਇਹ ਜਿਹੜੀ ਨਿਸ਼ਾਨੀ ਹੋ ਗਈ, ਇਹ ਹੋ ਗਈ ਸਾਡੀ ਬੈਕ ਦੀ ਤੇ ਇਹ ਹੋ ਗਈ ਸਾਡੀ ਫਰੰਟ ਦੀ, ਹਨਾ।
ਆਹ ਮੈਂ ਤੁਹਾਨੂੰ ਉੱਦਾਂ ਹੀ ਨੋਰਮਲ ਛਾਤੀ ਦੀ ਨਿਸ਼ਾਨੀ ਲਗਾ ਕੇ ਦੱਸ ਦੇਣੀ ਆ। ਵੀਹ ਇੰਚ ਅਸੀਂ ਲਾ ਲੈਂਦੇ ਹਾਂ, ਇਹ ਵੀਹ ਇੰਚ ਤੇ ਲੱਗ ਗਈ ਨਿਸ਼ਾਨੀ, ਠੀਕ ਹੈ। ਦੇਖੋ ਇਹ ਹੋ ਗਈ ਬੈਕ, ਜਿਹੜੀ ਅਸੀਂ ਪਹਿਲਾਂ ਨਿਸ਼ਾਨੀ ਲਗਾਈ ਸੀ ਨਾ, ਇਹ ਹੋ ਗਈ ਬੈਕ। ਜਿਹੜੀ ਅਸੀਂ ਪੌਣਾ ਇੰਚ ਅੰਦਰ ਨੂੰ ਕੀਤੀ ਏ, ਇਹ ਡਬਲ ਹੈ ਹਨਾ, ਅੰਦਰ ਨੂੰ ਕਰਨੀ ਹੈ ਅਸੀਂ, ਤੇ ਪੌਣਾ ਇੰਚ ਅਸੀਂ ਅੰਦਰ ਨੂੰ ਨਿਸ਼ਾਨੀ ਲਗਾ ਕੇ ਫਿਰ ਅਸੀਂ ਇੱਦਾਂ ਤਿਰਛੀ ਨਿਸ਼ਾਨੀ ਲਗਾ ਦੇਣੀ ਹੈ, ਠੀਕ ਹੈ। ਹਾਂ ਦੇਖੋ, ਆਹ ਦੇਖੋ, ਇੱਥੇ ਅਸੀਂ ਡੇਢ ਇੰਚ ਤੇ ਨਿਸ਼ਾਨੀ ਲਾ ਲੈਣੀ ਹੈ ਹਨਾ। ਇੱਥੋਂ ਇਹਦਾ ਜੇ ਤੁਹਾਨੂੰ ਨਹੀਂ ਸਮਝ ਆਉਂਦਾ, ਇੱਥੋਂ ਇਹਦਾ ਹਾਫ ਕਰ ਲੈਣਾ, ਹਾਫ ਕਰ ਲੈਣਾ ਹਨਾ। ਇਹ ਦੇਖੋ, ਇੱਥੋਂ ਇਹਨੂੰ ਅਸੀਂ ਇਹ ਨਿਸ਼ਾਨ ਆ ਗਿਆ, ਠੀਕ ਹੈ, ਇਹ ਨਿਸ਼ਾਨ ਤੋਂ ਇਹਦੇ ਨਾਲ ਮਿਲਾ ਦਾਂਗੇ, ਠੀਕ ਹੈ। ਇਹ ਹੋ ਗਈ ਡੇਢ ਇੰਚ ਤੇ। ਜਿਹੜੀ ਅਸੀਂ ਫਰੰਟ ਦੀ ਕਾਟ ਪਾਣੀ ਹੈ, ਉਹ ਵੀ ਅਸੀਂ ਡੇਢ ਇੰਚ ਤੇ ਪਾਣੀ ਹੈ। ਇਹ ਦੇਖੋ, ਡੇਢ ਇੰਚ ਤੇ ਹੋ ਗਈ ਨਾ, ਇਹ ਵੀ ਇਹ ਵੀ ਡੇਢ ਇੰਚ ਤੇ ਹੋ ਗਈ ਨਾ। ਇਹਦੀ ਵੀ ਅਸੀਂ ਇੱਦਾਂ ਹੀ, ਇਹ ਹਾਫ ਹੈ ਨਾ, ਇਹਦੀ ਵੀ ਅਸੀਂ ਇੱਦਾਂ ਹੀ ਇੱਦਾਂ। ਚਾਕ ਹੀ ਬੜਾ ਭੁਰਦਾ ਪਿਆ, ਠੀਕ ਹੈ। ਸਮਝ ਆ ਗਈ ਆ ਚੀਜ਼? ਮੈਂ ਇੱਕ ਵਾਰੀ ਫੇਰ ਤੁਹਾਨੂੰ ਸਮਝਾ ਦੇਣੀ ਆ। ਚੌਦਾਂ ਇੰਚ ਤੀਰਾ ਹੈ, ਤੀਰੇ ਦਾ ਹਾਫ ਅਸੀਂ ਇੱਥੋਂ ਸੱਤ ਇੰਚ ਲਿਆ। ਇੱਥੋਂ ਵੀ ਅਸੀਂ armhole ਦੀ ਜਿਹੜੀ ਲੈਂਥ ਹੁੰਦੀ ਏ ਸੱਤ ਇੰਚ ਲਈਏ, ਠੀਕ ਹੈ। ਇੱਧਰੋਂ ਵੀ ਅਸੀਂ ਸੱਤ ਇੰਚ ਲਿਆ, ਇੱਕ ਵਾਰੀ ਅਸੀਂ ਸੱਤ ਇੰਚ ਦੀ ਨਿਸ਼ਾਨੀ ਲਗਾਈ ਏ, ਠੀਕ ਹੈ। ਅਸੀਂ ਪੌਣਾ ਇੰਚ ਫੇਰ ਅੰਦਰ ਨੂੰ ਕੀਤੀ ਹੈ ਨਿਸ਼ਾਨੀ, ਪੌਣਾ ਇੰਚ ਅੰਦਰ ਨੂੰ ਕਰਕੇ ਇਹ ਜਿਹੜੇ ਇਹ ਜਿਹੜੀ ਨੁੱਕਰ ਹੈ ਨਾ, ਇਹ ਦੇਖੋ, ਇੱਥੋਂ ਅਸੀਂ ਡੇਢ ਇੰਚ ਰੱਖਣਾ ਹੈ। ਆਹ ਦੇਖੋ, ਇਹ ਹੋ ਗਈ ਸਾਡੀ ਫਰੰਟ ਦੀ, ਫਿਰ ਇੱਥੋਂ ਡੇਢ ਇੰਚ ਰੱਖਣਾ, ਇਹ ਹੋ ਗਈ ਸਾਡੀ, ਸੋਰੀ, ਇਹ ਹੋ ਗਈ ਬੈਕ ਦੀ, ਇਹ ਹੋ ਗਈ ਸਾਡੀ ਫਰੰਟ ਦੀ, ਠੀਕ ਹੈ। ਸਾਢੇ ਪੰਜ ਇੱਥੋਂ ਗਲਾ ਦੀ ਚੌੜਾਈ ਲੈ ਕੇ ਇਹ ਜਿਹੜੀ ਥੋੜ੍ਹਾ ਅਸੀਂ ਅੱਧਾ ਇੰਚ ਡਾਊਨ ਕਰ ਦਾਂਗੇ, ਠੀਕ ਹੈ। ਜਦੋਂ ਅਸੀਂ ਦੋਨੋਂ ਜਿਹੜੀ ਦੋਨੋਂ ਬੈਕ ਵੀ ਤੇ ਫਰੰਟ ਵੀ ਜਿਵੇਂ ਇਕੱਠੇ ਰੱਖੇ ਹੁੰਦੇ ਆ ਦੋਨੋਂ, ਠੀਕ ਹੈ, ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਅਸੀਂ ਜਦੋਂ ਕਟਾਈ ਕਰਨੀ ਹੈ, ਅਸੀਂ ਦੋਨੋਂ ਇਹਦੇ ਤੇ ਨਹੀਂ ਕਰਨੀ, ਠੀਕ ਹੈ, ਨਹੀਂ ਤਾਂ ਫਿਰ ਦੋਨਾਂ ਤੇ ਕਾਟ ਪੈ ਜਾਏਗੀ, ਅੱਗੇ ਵੀ ਕਾਟ ਪੈ ਜਾਏਗੀ ਔਰ ਬੈਕ ਤੇ ਵੀ ਕਾਟ ਪੈ ਜਾਏਗੀ, ਠੀਕ ਹੈ। ਪਹਿਲਾਂ ਅਸੀਂ ਬੈਕ ਤੇ ਕਟਾਈ ਕਰਨੀ ਹੈ, ਠੀਕ ਹੈ। ਫਿਰ ਉਹ ਪਿਛਲਾ ਜਿਹੜਾ ਪੱਲਾ ਹੈ ਉਹਨੂੰ ਕੱਢ ਕੇ ਅਲੱਗ ਤੋਂ, ਤੇ ਜਿਹੜਾ ਫਰੰਟ ਹੈ ਉਹਨੂੰ ਮੋੜ ਕੇ ਫਿਰ ਉਹਦੀ ਆਹ ਕਾਟ ਪਾਉਣੀ ਹੈ, ਠੀਕ ਹੈ। I hope ਤੁਹਾਨੂੰ ਸਮਝ ਆਈ ਹੋਵੇਗੀ। ਜੇ ਫੇਰ ਵੀ ਤੁਹਾਨੂੰ ਨਹੀਂ ਸਮਝ ਆਈ ਤਾਂ ਮੈਨੂੰ ਕਮੈਂਟ ਕਰਕੇ ਦੱਸਣਾ, ਮੈਂ ਹੋਰ ਥੋੜ੍ਹਾ ਜਿਹਾ ਡਿਟੇਲ ਵਿੱਚ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਏ ਤੇ ਲਾਈਕ, ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਬਹੁਤ ਟਾਈਮ ਬਾਅਦ ਅੱਜ ਵੀਡੀਓ ਬਣਾਈ ਏ, ਠੀਕ ਹੈ। ਤੁਹਾਡੇ ਕਮੈਂਟ ਆਉਂਦੇ ਨੇ ਤੇ ਜਿਵੇਂ ਜਿਵੇਂ ਤੁਹਾਡੇ ਕਮੈਂਟ ਆਏ, ਉਵੇਂ ਉਵੇਂ ਮੇਰਾ ਫਿਰ ਦਿਲ ਕੀਤਾ ਕਿ ਮੈਂ ਵੀਡੀਓ ਬਣਾਵਾਂ। ਤੇ ਜਿੱਦਾਂ ਕੋਈ ਕਮੈਂਟ ਨਹੀਂ ਆਉਂਦਾ, ਫਿਰ ਮੈਂ ਸੋਚਦੀ ਹਾਂ ਨਹੀਂ, ਕਿਸੇ ਨੂੰ ਕੋਈ ਫਾਇਦਾ ਹੀ ਨਹੀਂ ਹੋਣ ਡਿਆ, ਚਲੋ ਛੱਡੋ, ਕੀ ਟਾਈਮ ਖਰਾਬ ਕਰਨਾ ਅਸੀਂ ਆਪਣਾ ਵੀ, ਹੈ ਨਾ। ਪਰ ਮੈਨੂੰ ਕਮੈਂਟ ਆਏ, ਮੈਨੂੰ ਵਧੀਆ ਲੱਗਾ ਤੁਹਾਡੇ ਕਮੈਂਟ ਆਏ ਤੇ ਮੈਂ ਤੁਹਾਡੇ ਕਮੈਂਟਾਂ 'ਤੇ ਵੀਡੀਓ ਬਣਾਵਾਂ। ਜਿੱਦਾਂ ਤੁਹਾਡੇ ਕਮੈਂਟ ਆਉਣਗੇ, ਮੈਂ ਉਸ ਉਹ ਚੀਜ਼ ਤੁਹਾਨੂੰ ਸਮਝ ਆਉਂਦੀ ਹੈ ਤਾਂ ਹੀ ਤੁਸੀਂ ਕਮੈਂਟ ਕਰਦੇ ਹੋ ਨਾ। ਮੈਨੂੰ ਵੀ ਪਤਾ ਲੱਗਦਾ ਕਿ ਤੁਸੀਂ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਸ ਚੀਜ਼ ਤੁਹਾਨੂੰ ਸਮਝਣ ਦੀ ਜ਼ਰੂਰਤ ਹੈ, ਮੈਂ ਉਸ 'ਤੇ ਵੀਡੀਓ ਬਣਾਵਾਂ। ਧੰਨਵਾਦ।